ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਲਾਭ, ਕੋਈ ਫਾਇਦਾ ਨਹੀਂ ਹੁੰਦਾ। ਅੱਧੀ ਅਧੂਰੀ ਗੱਲ ਸੁਣ ਕੇ ਸਾਨੂੰ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਇਸ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੇ ਰੁਝੇਵਿਆਂ ਭਰੇ ਜੀਵਨ ਦੇ ਵਿੱਚ ਕਿਸੇ ਨੂੰ ਵੀ ਪੁੱਛ ਕੇ ਦੇਖ ਲਓ, ਹਰ ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ, ਤਕਲੀਫ, ਪਰੇਸ਼ਾਨੀ ਚੱਲ ਹੀ ਰਹੀ ਹੋਵੇਗੀ। ਅਤੇ ਸਾਡੇ ਦੁੱਖਾਂ ਦਾ ਵੱਡਾ ਕਾਰਨ ਕੀ ਆ ਕਿ ਅਸੀਂ ਸੁੱਖ ਦੀ ਤਲਾਸ਼ ਉੱਥੋਂ ਕਰਦੇ ਆ ਜਿੱਥੇ ਸੁੱਖ ਸਾਡੇ ਲਈ ਹੈ ਹੀ ਨਹੀਂ। ਭਾਵ ਕਿ ਅਸੀਂ ਉੱਥੋਂ ਸੁੱਖ ਭਾਲਦੇ ਆ ਜਿੱਥੋਂ ਸੁੱਖ ਸਾਨੂੰ ਮਿਲ ਹੀ ਨਹੀਂ ਸਕਦਾ। ਇੱਦਾਂ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਬਜ਼ੁਰਗ ਮਾਈ ਸਟਰੀਟ ਲਾਈਟ ਦੇ ਹੇਠਾਂ ਕੁਝ ਲੱਭ ਰਹੀ ਸੀ। ਕਹਿੰਦੇ ਕੋਲ ਦੀ ਇੱਕ ਨੌਜਵਾਨ ਲੜਕਾ ਲੰਘਿਆ ਤਾਂ ਉਹਨੂੰ ਮਾਈ ਵੱਲ ਦੇਖ ਕੇ ਤਰਸ ਆ ਗਿਆ। ਉਹਨੂੰ ਲੱਗਾ ਵੀ ਮਾਈ ਦਾ ਕੁਝ ਗਵਾਚ ਗਿਆ ਹੈ, ਇਸ ਕਰਕੇ ਮਾਈ ਇਸ ਲਾਈਟ ਹੇਠਾਂ ਕੁਝ ਲੱਭ ਰਹੀ ਆ। ਕਹਿੰਦੇ ਉਹ ਨੌਜਵਾਨ ਲੜਕਾ ਉਹ ਬਜ਼ੁਰਗ ਮਾਈ ਦੇ ਕੋਲ ਗਿਆ ਅਤੇ ਜਾ ਕੇ ਕਿਹਾ, ਮਾਈ, ਲੱਗਦਾ ਤੁਹਾਡਾ ਕੁਝ ਗਵਾਚ ਗਿਆ ਹੈ। ਤਾਂ ਮਾਈ ਨੇ ਕਿਹਾ, ਹਾਂ ਪੁੱਤ, ਤੂੰ ਠੀਕ ਸਮਝਿਆ, ਮੇਰੀ ਇੱਕ ਚੀਜ਼ ਗਵਾਚ ਗਈ ਆ। ਤਾਂ ਨੌਜਵਾਨ ਲੜਕੇ ਨੇ ਕਿਹਾ, ਮਾਈ, ਮੈਂ ਤੁਹਾਡੀ ਮਦਦ ਕਰ ਦਵਾਂ? ਤਾਂ ਮਾਈ ਨੇ ਕਿਹਾ ਵੀ ਪੁੱਤ, ਤੇਰਾ ਭਲਾ ਹੋਵੇਗਾ ਜੇਕਰ ਤੂੰ ਮੇਰੀ ਮਦਦ ਕਰ ਦਵੇਂ। ਤਾਂ ਨੌਜਵਾਨ ਲੜਕੇ ਨੇ ਪੁੱਛਿਆ ਵੀ ਮਾਤਾ, ਤੁਹਾਡਾ ਗਵਾਚਿਆ ਕੀ ਆ? ਤਾਂ ਉਹ ਬਜ਼ੁਰਗ ਮਾਈ ਨੇ ਕਿਹਾ, ਪੁੱਤ, ਮੇਰੀ ਕੱਪੜੇ ਸਿਉਣ ਵਾਲੀ ਸੂਈ ਗਵਾਚ ਗਈ ਆ, ਮੈਂ ਉਹਨੂੰ ਲੱਭ ਰਹੀ ਆ। ਤਾਂ ਉਹ ਨੌਜਵਾਨ ਲੜਕੇ ਨੇ ਕਿਹਾ ਵੀ ਮਾਈ, ਤੁਸੀਂ ਆਰਾਮ ਦੇ ਨਾਲ ਇੱਕ ਥਾਂ ਤੇ ਬੈਠ ਜਾਓ, ਤੁਹਾਡੀ ਸੂਈ ਮੈਂ ਲੱਭ ਦਵਾਂਗਾ। ਕਹਿੰਦੇ ਉਹ ਨੌਜਵਾਨ ਲੜਕਾ ਉਸ ਲਾਈਟ ਦੇ ਹੇਠਾਂ ਜਿੱਥੇ ਜਿੱਥੇ ਚਾਨਣ ਜਾ ਰਿਹਾ ਸੀ ਉੱਥੇ ਸੂਈ ਲੱਭਣ ਲੱਗ ਗਿਆ। ਕਾਫੀ ਦੇਰ ਤੱਕ ਸੂਈ ਲੱਭਦਾ ਰਿਹਾ। ਫਿਰ ਮਾਈ ਦੇ ਕੋਲ ਜਾ ਕੇ ਪੁੱਛਣ ਲੱਗਾ, ਮਾਈ, ਤੁਹਾਨੂੰ ਯਾਦ ਆ ਕਿ ਤੁਹਾਡੇ ਕੋਲੋਂ ਇਹ ਸੂਈ ਡਿੱਗੀ ਕਿੱਥੇ ਜੇ ਸੀ, ਤਾਂ ਜੋ ਮੈਂ ਉਨੇ ਕੁ ਏਰੀਏ ਦੇ ਵਿੱਚੋਂ ਲੱਭ ਸਕਾਂ? ਤਾਂ ਕਹਿੰਦੇ ਉਹ ਬਜ਼ੁਰਗ ਮਾਈ ਨੇ ਜਿਹੜਾ ਜਵਾਬ ਦਿੱਤਾ, ਉਹਨੂੰ ਸੁਣ ਕੇ ਮੁੰਡਾ ਹੈਰਾਨ ਹੋ ਗਿਆ। ਮਾਈ ਕਹਿਣ ਲੱਗੀ, ਪੁੱਤ, ਮੇਰੀ ਕੱਪੜੇ ਸਿਉਣ ਵਾਲੀ ਸੂਈ ਮੇਰੇ ਘਰ ਵਿੱਚ ਗਵਾਚੀ ਆ। ਤਾਂ ਨੌਜਵਾਨ ਲੜਕਾ ਕਹਿਣ ਲੱਗਾ, ਮਾਈ, ਜੇ ਤੇਰੀ ਸੂਈ ਤੇਰੇ ਘਰ ਵਿੱਚ ਗਵਾਚੀ ਆ ਤਾਂ ਤੂੰ ਇੱਥੇ ਸੜਕ ਤੇ ਕਿਉਂ ਲੱਭ ਰਹੀ ਆ? ਘਰ ਵਿੱਚ ਜਾ ਕੇ ਲੱਭ, ਉੱਥੋਂ ਹੀ ਲੱਭੇਗੀ, ਇੱਥੋਂ ਕਿਵੇਂ ਲੱਭ ਸਕਦੀ ਆ?
ਤਾਂ ਬਜ਼ੁਰਗ ਮਾਈ ਨੇ ਅੱਗੋਂ ਕੀ ਕਿਹਾ? ਪੁੱਤ, ਮੇਰੇ ਘਰ ਦੇ ਵਿੱਚ ਲਾਈਟ ਨਹੀਂ ਆ, ਚਾਨਣ ਨਹੀਂ ਆ, ਮੈਨੂੰ ਇੱਥੇ ਚਾਨਣ ਦਿਸਿਆ, ਇਸ ਕਰਕੇ ਮੈਂ ਇੱਥੇ ਆ ਕੇ ਉਹ ਸੂਈ ਲੱਭਣੀ ਸ਼ੁਰੂ ਕਰ ਦਿੱਤੀ। ਉਹ ਮੁੰਡਾ ਮਾਈ ਦਾ ਇਹ ਜਵਾਬ ਸੁਣ ਕੇ ਬੜਾ ਹੈਰਾਨ ਪਰੇਸ਼ਾਨ ਹੋਇਆ ਕਿ ਮਾਈ ਨੂੰ ਕਿੰਜ ਸਮਝਾਵਾਂ ਕਿ ਮਾਈ, ਤੇਰੀ ਚੀਜ਼ ਤੈਨੂੰ ਉੱਥੋਂ ਹੀ ਮਿਲੇਗੀ ਜਿੱਥੇ ਗਵਾਚੀ ਆ, ਤੈਨੂੰ ਉੱਥੇ ਚਾਨਣ ਕਰਨਾ ਪੈਣਾ ਏ। ਸੋ ਇਸ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਆ, ਬਹੁਤ ਵੱਡੀ ਗੱਲ ਸਮਝਾਈ ਆ ਕਿ ਸਾਡਾ ਵੀ ਹਾਲ ਉਸ ਬਜ਼ੁਰਗ ਮਾਈ ਵਾਂਗ ਆ। ਜਿਵੇਂ ਬਜ਼ੁਰਗ ਮਾਈ ਦੀ ਸੂਈ ਤਾਂ ਘਰ ਵਿੱਚ ਡਿੱਗੀ, ਪਰ ਉਹ ਲੱਭ ਰਹੀ ਆ ਸੜਕ ਦੇ ਕੰਢੇ ਤੇ। ਸਾਡਾ ਹਾਲ ਵੀ ਬਿਲਕੁਲ ਉਸ ਬਜ਼ੁਰਗ ਮਾਈ ਵਾਂਗ ਆ। ਸਾਡੀ ਖੁਸ਼ੀ, ਸਾਡੇ ਸੁੱਖ ਸਾਡੇ ਅੰਦਰ ਛੁਪੇ ਆ, ਸਾਡੇ ਹਿਰਦੇ ਅੰਦਰ, ਪਰ ਅਸੀਂ ਇਹ ਸੁੱਖ, ਇਹ ਖੁਸ਼ੀ ਭਾਲਦੇ ਆ ਬਾਹਰੋਂ। ਸਭ ਕੁਝ ਸਾਡੇ ਅੰਦਰ ਆ, ਇਹ ਦੁੱਖ, ਸੁੱਖ, ਖੁਸ਼ੀ, ਗਮੀ, ਆਸ਼ਾ, ਨਿਰਾਸ਼ਾ, ਸਭ ਕੁਝ ਸਾਡੇ ਅੰਦਰ ਆ। ਬਸ ਸਾਨੂੰ ਉਹ ਚੀਜ਼ ਮਿਲਦੀ ਆ ਜਿਸ ਚੀਜ਼ ਨੂੰ ਅਸੀਂ ਖੁਰਾਕ ਜ਼ਿਆਦਾ ਦਿੰਦੇ ਆ, ਜਿਹਨੂੰ ਅਸੀਂ ਪਾਲਦੇ ਆ, ਜਿਹਨੂੰ ਤਾਕਤਵਰ ਬਣਾਉਂਦੇ ਆ। ਜੇ ਹਰ ਵੇਲੇ ਨੈਗੇਟਿਵ ਗੱਲਾਂ ਸੋਚਦੇ ਰਵਾਂਗੇ, ਨੈਗੇਟਿਵ ਲੋਕਾਂ ਦੀ ਸੰਗਤ ਕਰਾਂਗੇ, ਤਾਂ ਫਿਰ ਸਾਡੇ ਅੰਦਰ ਦੀ ਨਿਰਾਸ਼ਾ ਨੂੰ ਖੁਰਾਕ ਮਿਲੇਗੀ, ਸਾਡੇ ਅੰਦਰ ਦੀ ਨਿਰਾਸ਼ਾ ਵੱਧ ਜਾਵੇਗੀ ਅਤੇ ਜੋ ਸਾਡੇ ਅੰਦਰ ਚੱਲਦਾ ਹੈ, ਬਾਹਰੋਂ ਵੀ ਸਾਨੂੰ ਉਹ ਕੁਝ ਹੀ ਦਿਸਦਾ ਹੈ, ਬਾਹਰੋਂ ਵੀ ਸਾਨੂੰ ਉਹੀ ਚੀਜ਼ਾਂ ਮਿਲਦੀਆਂ ਨੇ। ਇਸ ਕਰਕੇ ਜੇ ਅਸੀਂ ਬਾਹਰ ਦੀ ਦੁਨੀਆ ਦੇ ਵਿੱਚ ਸੁੱਖ ਚਾਹੁੰਦੇ ਆ ਨਾ, ਸਭ ਤੋਂ ਪਹਿਲਾਂ ਸਾਨੂੰ ਅੰਦਰੋਂ ਸੁਖੀ ਹੋਣਾ ਪੈਣਾ ਹੈ। ਜਿਵੇਂ ਬਜ਼ੁਰਗ ਮਾਈ ਦੀ ਸੂਈ ਲੱਭਣ ਦੇ ਲਈ ਉਹਨੂੰ ਆਪਣੇ ਘਰ ਦੇ ਵਿੱਚ ਚਾਨਣ ਕਰਨਾ ਪਵੇਗਾ, ਉਸੇ ਹੀ ਤਰ੍ਹਾਂ ਜੇ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਹੋਣਾ ਚਾਹੁੰਦੇ ਹਾਂ, ਖੁਸ਼ ਰਹਿਣਾ ਚਾਹੁੰਦੇ ਹਾਂ, ਤਾਂ ਸਾਨੂੰ ਵੀ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਗਿਆਨ ਦਾ ਚਾਨਣ ਕਰਨਾ ਪੈਣਾ ਹੈ। ਆਪਣੇ ਹਿਰਦੇ ਰੂਪੀ ਘਰ ਨੂੰ ਇੱਕ ਰੱਜੀ ਹੋਈ ਰੂਹ ਬਣਾਉਣਾ ਪੈਣਾ ਹੈ। ਸਾਡੇ ਅੰਦਰ ਦੇ ਜੋ ਵੀ ਗਿਲੇ, ਸ਼ਿਕਵੇ, ਸ਼ਿਕਾਇਤਾਂ ਨੇ ਨਾ, ਇਹਨਾਂ ਨੂੰ ਦੂਰ ਕਰਨਾ ਪੈਣਾ ਹੈ। ਅੰਦਰੋਂ ਨੈਗੇਟਿਵਿਟੀ ਦੂਰ ਹੋਵੇਗੀ ਤਾਂ ਹੀ ਬਾਹਰੋਂ ਨੈਗੇਟਿਵਿਟੀ ਦੂਰ ਹੋਵੇਗੀ। ਤਾਂ ਫਿਰ ਆਪਣੇ ਅੰਦਰ ਦੀ ਨੈਗੇਟਿਵਿਟੀ ਨੂੰ ਦੂਰ ਕਰਨ ਦੇ ਲਈ, ਆਪਣੇ ਅੰਦਰ ਦੀ ਨਿਰਾਸ਼ਾ ਨੂੰ ਦੂਰ ਕਰਨ ਦੇ ਲਈ ਆਪਣੇ ਮਨ ਨੂੰ ਇੱਕ ਰੱਜੀ ਹੋਈ ਰੂਹ ਬਣਾਉਣਾ ਪੈਣਾ ਹੈ। ਆਪਣੇ ਮਨ ਨੂੰ ਦੱਸਣਾ ਪੈਣਾ ਹੈ ਕਿ ਮਨਾ, ਤੇਰੇ ਕੋਲ ਬਹੁਤ ਕੁਝ ਆ, ਤੂੰ ਇੱਕ ਰੱਜੀ ਹੋਈ ਰੂਹ ਹੈ। ਇਹਦੇ ਅੰਦਰ ਸਬਰ ਸੰਤੋਖ ਭਰਨਾ ਪੈਣਾ ਹੈ, ਕਿਉਂਕਿ ਆਪਣਾ ਸੁਭਾਅ ਬਣ ਗਿਆ ਹੈ, ਅਸੀਂ ਉਹਨਾਂ ਚੀਜ਼ਾਂ ਬਾਰੇ ਜ਼ਿਆਦਾ ਸੋਚਦੇ ਹਾਂ ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਹਨ। ਸਾਰੇ ਸੁੱਖ ਇਕੱਠੇ ਸਾਨੂੰ ਨਹੀਂ ਮਿਲ ਸਕਦੇ, ਕਿਸੇ ਨਾ ਕਿਸੇ ਚੀਜ਼ ਦੀ ਕਮੀ ਸਾਡੀ ਜ਼ਿੰਦਗੀ ਦੇ ਵਿੱਚ ਹੋ ਸਕਦੀ ਆ। ਹੁਣ ਕਈ ਵਾਰ ਆਪਾਂ ਕੁਝ ਲੋਕਾਂ ਨੂੰ ਦੇਖਦੇ ਹਾਂ, ਉਹਨਾਂ ਦੇ ਕੋਲ ਧਨ ਦੌਲਤ, ਸ਼ੋਹਰਤ ਸਭ ਕੁਝ ਆ। ਕਈਆਂ ਦੇ ਕੋਲ ਚੰਗੀ ਸਿਹਤ ਨਹੀਂ ਆ, ਕਈਆਂ ਦੇ ਕੋਲ ਧਨ ਦੌਲਤ ਆ, ਪਰ ਉਹ ਧਨ ਦੌਲਤ ਨੂੰ ਅੱਗੋਂ ਸਾਂਭਣ ਵਾਲਾ ਕੋਈ ਨਹੀਂ ਆ, ਭਾਵ ਕਿ ਘਰ ਔਲਾਦ ਨਹੀਂ ਆ। ਜੇ ਕਿਸੇ ਦੇ ਘਰ ਔਲਾਦ ਆ ਤਾਂ ਉਹਦੇ ਘਰ ਦੇ ਵਿੱਚ ਉਹ ਸਾਰੀਆਂ ਸੁੱਖ ਸਹੂਲਤਾਂ ਨਹੀਂ ਆ ਜੋ ਆਪਣੇ ਉਹ ਬੱਚਿਆਂ ਨੂੰ ਦੇਣਾ ਚਾਹੁੰਦੇ। ਭਾਵ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਚੀਜ਼ਾਂ ਦੀ ਕਮੀ ਆ, ਜਾਂ ਇੰਜ ਕਹਿ ਸਕਦੇ ਆ ਕਿ ਹੌਲੀ ਹੌਲੀ ਸਭ ਚੀਜ਼ਾਂ, ਸਭ ਕਮੀਆਂ ਪੂਰੀਆਂ ਹੁੰਦੀਆਂ ਨੇ। ਕੁਝ ਚੀਜ਼ਾਂ ਨੂੰ ਸਾਡੇ ਤੱਕ ਪਹੁੰਚਣ ਦੇ ਲਈ ਸਮਾਂ ਲੱਗ ਸਕਦਾ ਹੈ, ਉਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਨ ਦੇ ਲਈ ਸਾਨੂੰ ਸਮਾਂ ਲੱਗ ਸਕਦਾ ਹੈ, ਪਰ ਸਾਡਾ ਸੁਭਾਅ ਬਣ ਗਿਆ ਹੈ ਕਿ ਅਸੀਂ ਸਿਰਫ ਉਹਨਾਂ ਚੀਜ਼ਾਂ ਬਾਰੇ ਸੋਚਦੇ ਰਹਿੰਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਨਹੀਂ ਹਨ। ਜੋ ਚੀਜ਼ਾਂ ਸਾਨੂੰ ਪਰਮ ਪਿਤਾ ਪਰਮਾਤਮਾ ਨੇ ਦਿੱਤੀਆਂ ਨੇ, ਉਹਨਾਂ ਚੀਜ਼ਾਂ ਦੇ ਲਈ ਅਸੀਂ ਕਦੇ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਨਹੀਂ ਕਰਦੇ। ਅਤੇ ਜਿੰਨੀ ਦੇਰ ਤੱਕ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਨਹੀਂ ਕਰਦੇ, ਸਾਡੇ ਸੁਭਾਅ ਅੰਦਰ ਇਹ ਆਦਤ ਸ਼ਾਮਲ ਨਹੀਂ ਹੁੰਦੀ ਕਿ ਅਸੀਂ ਧੰਨਵਾਦ ਕਰੀਏ, ਸ਼ੁਕਰਾਨਾ ਕਰੀਏ, ਓਨੀ ਦੇਰ ਤੱਕ ਅਸੀਂ ਕਦੇ ਵੀ ਰੱਜੀ ਹੋਈ ਰੂਹ ਨਹੀਂ ਬਣ ਸਕਦੇ। ਜਿੰਨਾ ਹੀ ਸਾਡੇ ਅੰਦਰ ਗਿਲੇ ਸ਼ਿਕਵੇ ਸ਼ਿਕਾਇਤਾਂ ਰਹਿੰਦੀਆਂ ਨੇ, ਓਨੀ ਹੀ ਸਾਡੇ ਅੰਦਰ ਦੀ ਨੈਗੇਟਿਵਿਟੀ ਵੱਧਦੀ ਆ। ਪਰ ਜਿੰਨਾ ਹੀ ਅਸੀਂ ਸ਼ੁਕਰਾਨੇ ਵਿੱਚ ਰਹਿੰਦੇ ਆ, ਓਨਾ ਹੀ ਸਾਡਾ ਅੰਦਰੋਂ ਮਨ ਮਜ਼ਬੂਤ ਹੁੰਦਾ ਏ, ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣਦਾ ਹੈ। ਅਸੀਂ ਸਬਰ ਸੰਤੋਖ ਦੇ ਵਿੱਚ ਰਹਿੰਦੇ ਹਾਂ, ਕਿਉਂਕਿ ਮਨ ਨੂੰ ਪਤਾ ਲੱਗਦਾ ਕਿ ਮੇਰੇ ਕੋਲ ਤਾਂ ਬਹੁਤ ਕੁਝ ਆ। ਕੁਝ ਚੀਜ਼ਾਂ ਦੇ ਲਈ ਲੋਕ ਤਰਸਦੇ ਨੇ ਜੋ ਚੀਜ਼ਾਂ ਪਰਮਾਤਮਾ ਨੇ ਮੈਨੂੰ ਦਿੱਤੀਆਂ ਨੇ। ਸੋ ਕਹਿਣ ਦਾ ਭਾਵ ਇਹ ਆ ਕਿ ਹਮੇਸ਼ਾ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜਿੰਨਾ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਓਨਾ ਹੀ ਸਾਡਾ ਭਲਾ ਹੋਵੇਗਾ। ਸ਼ੁਕਰਾਨਾ ਕਰਨ ਵਾਲਾ ਮਨੁੱਖ ਗੁਰੂ ਚਰਨਾਂ ਦੇ ਨੇੜੇ ਰਹਿੰਦਾ ਏ। ਤੇ ਮਹਾਂਪੁਰਖ ਜੀ ਕਹਿੰਦੇ, ਬੇਸ਼ੁਕਰੇ ਬੰਦੇ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਜਿਹੜਾ ਬੰਦਾ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਰਹਿੰਦਾ ਹੈ ਨਾ, ਉਹ ਪਰਮਾਤਮਾ ਨੂੰ ਵੀ ਨਹੀਂ ਚੰਗਾ ਲੱਗਦਾ। ਪਰਮਾਤਮਾ ਵੀ ਕਹਿੰਦੇ ਵੀ ਦੱਸ, ਜਿਹੜੀ ਚੀਜ਼ ਤੈਨੂੰ ਨਹੀਂ ਮਿਲੀ ਅਜੇ, ਉਹਦੇ ਲਈ ਤੂੰ ਮੈਨੂੰ ਇੰਨੇ ਉਲਾਂਭੇ ਦਿੰਦਾ ਰਹਿੰਦਾ ਹੈ, ਪਰ ਜਿਹੜੀਆਂ ਚੀਜ਼ਾਂ ਤੈਨੂੰ ਮੈਂ ਦਿੱਤੀਆਂ ਨੇ ਉਹਨਾਂ ਦਾ ਸ਼ੁਕਰ ਤਾਂ ਕਦੇ ਤੂੰ ਕੀਤਾ ਨਹੀਂ ਆ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਨੂੰ ਸਾਫ਼ ਸਪਸ਼ਟ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ, ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤੂ ਕਾਰਨ ਬਿਖੋਟ ਗਵਾਵੇ, ਏਕ ਬੀਨਾ ਦੇਈ ਦਸ ਵੀਹ ਹਰ ਲਈ, ਤਉ ਮੂੜਾ ਕਹੋ ਕਹਾਂ ਕਰੇ। ਪਰ ਅਸੀਂ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਜ਼ਰੂਰ ਹਾਂ, ਪਰ ਸਮਝਦੇ ਨਹੀਂ ਆ। ਜੇ ਸਮਝ ਲੈਂਦੇ ਆ, ਫਿਰ ਆਪਣੇ ਆਪ ਦੇ ਉੱਤੇ ਲਾਗੂ ਨਹੀਂ ਕਰਦੇ। ਜੇ ਲਾਗੂ ਕਰੀਏ ਤਾਂ ਫਿਰ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਤੋਂ ਦੂਰ ਹੋ ਜਾਈਏ, ਪਰ ਨਹੀਂ, ਅਸੀਂ ਤਾਂ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਭਰੇ ਰਹਿੰਦੇ ਆ। ਉਹਨਾਂ ਚੀਜ਼ਾਂ ਦੇ ਲਈ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਆ ਜੋ ਚੀਜ਼ਾਂ ਸਾਡੇ ਕੋਲ ਨਹੀਂ ਹਨ, ਪਰ ਜੋ ਪਰਮਾਤਮਾ ਨੇ ਬਿਨਾਂ ਬੋਲਿਆਂ ਬਿਨਾਂ ਮੰਗੀਆਂ ਦਿੱਤੀਆਂ, ਉਹਨਾਂ ਦਾ ਕਦੇ ਸ਼ੁਕਰਾਨਾ ਨਹੀਂ ਕੀਤਾ। ਜਦੋਂ ਅਸੀਂ ਸ਼ੁਕਰਾਨਾ ਕਰਦੇ ਹਾਂ ਤਾਂ ਵਾਹਿਗੁਰੂ ਜੀ ਦੇ ਚਰਨਾਂ ਦੇ ਨੇੜੇ ਹੁੰਦੇ ਹਾਂ, ਪਰ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਆਪਣੇ ਗੁਰੂ ਤੋਂ ਦੂਰ ਲੈ ਕੇ ਜਾਂਦੀਆਂ ਨੇ। ਸਾਡੇ ਅੰਦਰ ਦੀ ਨਿਰਾਸ਼ਾ ਦਾ ਵੱਡਾ ਕਾਰਨ ਹੀ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ। ਜਿਹੜੀ ਚੀਜ਼ ਬਾਰੇ ਅਸੀਂ ਜ਼ਿਆਦਾ ਸੋਚਦੇ ਰਵਾਂਗੇ, ਫਿਰ ਉੱਦਾਂ ਦਾ ਹੀ ਪ੍ਰਭਾਵ ਸਾਡੇ ਮਨ ਉੱਤੇ ਪੈਂਦਾ ਏ। ਇਸ ਕਰਕੇ ਆਪਣੇ ਮਨ ਦੇ ਵਿੱਚ ਵਾਰ-ਵਾਰ ਸ਼ੁਕਰਾਨਾ ਕਰਨਾ ਹੈ ਉਹ ਪਰਮ ਪਿਤਾ ਪਰਮਾਤਮਾ ਦਾ। ਆਪਣੇ ਮਨ ਨੂੰ ਵਾਰ-ਵਾਰ ਦੱਸਣਾ ਵੀ ਪਰਮਾਤਮਾ ਨੇ ਸਾਡੇ ਉੱਤੇ ਬਹੁਤ ਕਿਰਪਾ ਕੀਤੀ ਹੈ, ਸਾਨੂੰ ਬਹੁਤ ਕੁਝ ਦਿੱਤਾ ਹੈ। ਸਵੇਰੇ ਉੱਠਦਿਆਂ ਸਾਰ ਪਹਿਲਾਂ ਸੋਹਣੇ ਦਿਨ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ ਕਿ ਪਰਮਾਤਮਾ ਤੇਰਾ ਸ਼ੁਕਰ ਆ, ਸ਼ੁਕਰ ਆ, ਤੁਸੀਂ ਮੈਨੂੰ ਅੱਜ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ ਏ। ਕਿਉਂਕਿ ਬਹੁਤ ਸਾਰੇ ਐਸੇ ਲੋਕ ਵੀ ਨੇ ਜੋ ਰਾਤ ਨੂੰ ਬਹੁਤ ਕੁਝ ਸੋਚ ਕੇ ਸੌਂਦੇ ਆ ਕਿ ਮੈਂ ਸਵੇਰ ਵੇਲੇ ਉੱਠ ਕੇ ਆਹ ਕੰਮ ਕਰਾਂਗਾ, ਉਹ ਕਰਾਂਗਾ, ਪਰ ਕੁਝ ਵੀ ਨਹੀਂ ਕਰ ਪਾਉਂਦੇ ਕਿਉਂਕਿ ਸਵਾਸਾਂ ਦੀ ਪੂੰਜੀ ਮੁੱਕ ਗਈ ਤਾਂ ਦੁਨੀਆ ਛੱਡ ਕੇ ਜਾਣਾ ਪਿਆ। ਜੇ ਅਸੀਂ ਅੱਜ ਦੀ ਸਵੇਰ ਉੱਠੇ ਆ, ਇਹਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ ਕਿ ਪਰਮਾਤਮਾ ਤੁਸੀਂ ਸਵਾਸਾਂ ਦੀ ਪੂੰਜੀ ਦਿੱਤੀ, ਤੁਸੀਂ ਮੈਨੂੰ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ। ਫਿਰ ਆਪਣੇ ਇਹ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਸੋਹਣਾ ਤੰਦਰੁਸਤ ਸਰੀਰ ਦਿੱਤਾ ਏ, ਮੇਰੇ ਹੱਡ ਪੈਰ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਨੇ, ਮੇਰਾ ਦਿਮਾਗ ਸਹੀ ਚੱਲ ਰਿਹਾ ਹੈ। ਇਹ ਸੋਹਣੇ ਸਰੀਰ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਏ। ਜੇਕਰ ਕੋਈ ਦੁੱਖ ਰੋਗ ਲੱਗਾ ਏ, ਤੁਸੀਂ ਦਵਾਈਆਂ ਦੇ ਸਹਾਰੇ ਚੱਲ ਰਹੇ ਹੋ ਨਾ, ਤਾਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਇਹਨਾਂ ਦਵਾਈਆਂ ਦੇ ਸਹਾਰੇ ਚਲਾ ਰਹੇ ਹੋ, ਕਿਉਂਕਿ ਮੇਰੀਆਂ ਗਲਤੀਆਂ ਕਰਕੇ ਮੈਂ ਤਾਂ ਆਪਣੇ ਸਰੀਰ ਨੂੰ ਖਰਾਬ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਪਰ ਤੁਹਾਡੀ ਕਿਰਪਾ ਏ ਕਿ ਤੁਸੀਂ ਮੈਨੂੰ ਇੰਨੇ ਦੁੱਖ ਰੋਗ ਲੱਗੇ ਹੋਣ ਦੇ ਬਾਵਜੂਦ ਵੀ ਕਿਸੇ ਦੇ ਮੁਹਤਾਜ ਨਹੀਂ ਕੀਤਾ। ਮੈਂ ਆਪਣੀ ਮਨ ਮਰਜ਼ੀ ਦੇ ਨਾਲ ਕੁਝ ਵੀ ਖਾ ਪੀ ਲੈਂਦਾ ਹਾਂ, ਆਪਣੀ ਮਰਜ਼ੀ ਦੇ ਨਾਲ ਉੱਠ ਬੈਠ ਸਕਦਾ ਹਾਂ, ਆਪਣੇ ਸਾਰੇ ਕੰਮ ਆਪ ਕਰ ਰਿਹਾ ਹਾਂ। ਕਿਉਂਕਿ ਸਭ ਤੋਂ ਵੱਡਾ ਦੁੱਖ ਹੈ ਕਿਸੇ ਦੀ ਮੁਹਤਾਜੀ। ਜਦੋਂ ਅਸੀਂ ਸਰੀਰਕ ਪੱਖੋਂ ਕਿਸੇ ਦੇ ਮੁਹਤਾਜ ਹੋ ਜਾਂਦੇ ਹਾਂ, ਜਦੋਂ ਸਾਨੂੰ ਆਪਣੇ ਨਿੱਜੀ ਕੰਮ ਕਿਸੇ ਤੋਂ ਕਰਵਾਉਣੇ ਪੈਣ, ਇਹ ਸਭ ਤੋਂ ਵੱਡੀ ਮੁਹਤਾਜੀ ਆ। ਜੇ ਸਾਡੇ ਅੰਗ ਪੈਰ ਸਹੀ ਸਲਾਮਤ ਚੱਲ ਰਹੇ ਆ, ਅਸੀਂ ਆਪਣੇ ਕੰਮ ਆਪ ਕਰ ਰਹੇ ਨਾ, ਤਾਂ ਵੀ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰੀਏ। ਫਿਰ ਆਪਣੇ ਘਰ ਦੇ ਲਈ, ਪਰਿਵਾਰ ਦੇ ਲਈ, ਕਾਰੋਬਾਰ ਦੇ ਲਈ ਬਹੁਤ ਹੀ ਚੀਜ਼ਾਂ ਨੇ ਵਾਹਿਗੁਰੂ ਜੀ ਨੇ ਜੋ ਸਾਨੂੰ ਦਿੱਤੀਆਂ ਨੇ, ਜਿਨ੍ਹਾਂ ਦਾ ਹਰ ਰੋਜ਼ ਸ਼ੁਕਰਾਨਾ ਕਰਨਾ ਬਣਦਾ ਹੈ। ਜਿੰਨਾ ਹੀ ਸ਼ੁਕਰਾਨਾ ਕਰਦੇ ਜਾਵਾਂਗੇ ਨਾ, ਸੱਚ ਕਰਕੇ ਜਾਣਿਓ, ਓਨੀ ਸਾਡੇ ਉੱਤੇ ਕਿਰਪਾ ਹੁੰਦੀ ਆ। ਮਹਾਂਪੁਰਖ ਜੀ ਤਾਂ ਵਾਰ-ਵਾਰ ਇਹ ਗੱਲ ਸਮਝਾਉਂਦੇ ਆ ਕਿ ਭਾਈ ਆਪਣੇ ਮਨ ਦੇ ਵਿੱਚੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਕੱਢ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਜਿੰਨਾ ਹੀ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਚੱਲੇਗਾ, ਜਿੰਨਾ ਹੀ ਸਾਡੇ ਮੁਖ ਦੇ ਵਿੱਚੋਂ ਇਹ ਸ਼ੁਕਰ ਸ਼ਬਦ ਨਿਕਲੇਗਾ, ਓਨੀ ਹੀ ਮਾਲਕ ਦੀ ਸਾਡੇ ਉੱਤੇ ਮਿਹਰ ਹੋਵੇਗੀ, ਕਿਰਪਾ ਹੋਵੇਗੀ, ਓਨੀ ਹੀ ਸਾਡੇ ਉੱਤੇ ਮਾਲਕ ਦੀ ਨਜ਼ਰ ਹੋਵੇਗੀ। ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਸੁਣਦੇ ਹਾਂ ਨਾ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਤਾਂ ਬਸ ਗੁਰੂ ਦੀ ਨਜ਼ਰ ਦਾ ਪਾਤਰ ਬਣਨ ਦਾ ਇਹ ਵਧੀਆ ਤਰੀਕਾ ਹੈ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਾਂਗੇ ਨਾ, ਓਨਾ ਹੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਨਜ਼ਰ ਦੇ ਪਾਤਰ ਬਣਦੇ ਜਾਵਾਂਗੇ। ਅਤੇ ਜਿਸ ਦੇ ਉੱਤੇ ਗੁਰੂ ਦੀ ਨਜ਼ਰ ਹੋ ਗਈ, ਉਹਦੀ ਝੋਲੀ ਦੇ ਵਿੱਚ ਫਿਰ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਸੱਚੇ ਪਾਤਸ਼ਾਹ ਆਪ ਪਾ ਦਿੰਦੇ ਨੇ। ਤਾਂ ਫਿਰ ਆਓ ਆਪਾਂ ਵੀ ਰੋਜ਼-ਰੋਜ਼ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ, ਸ਼ੁਕਰ ਸ਼ੁਕਰ ਕਰਕੇ ਵਾਹਿਗੁਰੂ ਜੀ ਦੀ ਕਿਰਪਾ ਮਿਹਰ ਨਜ਼ਰ ਦੇ ਪਾਤਰ ਬਣੀਏ।
ਅੰਦਰੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਦੂਰ ਕਰੀਏ। ਜਿੰਨਾ ਹੀ ਸ਼ੁਕਰਾਨਾ ਕਰਦੇ ਜਾਵਾਂਗੇ, ਓਨਾ ਹੀ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ, ਓਨੀ ਹੀ ਸਾਡੇ ਉੱਤੇ ਗੁਰੂ ਦੀ ਕਿਰਪਾ ਹੋਵੇਗੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸ਼ਬਦ ਨੂੰ ਵਾਰ-ਵਾਰ ਦੁਹਰਾਉਣ ਬਾਰੇ ਗੱਲ ਕੀਤੀ ਹੈ ਨਾ, ਉਹ ਹੈ ਵਾਹਿਗੁਰੂ ਜੀ ਦਾ ਸ਼ੁਕਰਾਨਾ। ਹਰ ਚੀਜ਼ ਦੇ ਲਈ ਸ਼ੁਕਰਾਨਾ ਕਰਨਾ ਹੈ, ਜਿਵੇਂ ਸਵੇਰੇ ਉੱਠਦਿਆਂ ਸਾਰ ਨਵੇਂ ਦਿਨ ਦੇ ਲਈ, ਫਿਰ ਆਪਣੇ ਸਰੀਰ ਦੇ ਲਈ, ਆਪਣੇ ਘਰ ਦੇ ਲਈ, ਆਪਣੇ ਪਰਿਵਾਰ ਦੇ ਲਈ, ਬੱਚਿਆਂ ਲਈ, ਆਪਣੇ ਕਾਰੋਬਾਰ ਦੇ ਲਈ, ਜੋ ਵੀ ਮਾਲਕ ਨੇ ਦਾਤਾਂ ਦਿੱਤੀਆਂ ਨੇ, ਅਤੇ ਰੋਜ਼ਾਨਾ ਦੀ ਰੋਜ਼ਾਨਾ ਜੋ ਵੀ ਸਾਡੇ ਘਰ ਦੇ ਵਿੱਚ ਕੋਈ ਵੀ ਨਵੀਂ ਚੀਜ਼ ਆਉਂਦੀ ਹੈ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ। ਇੱਥੋਂ ਤੱਕ ਕਿ ਜਦੋਂ ਆਪਾਂ ਨਵੇਂ ਕੱਪੜੇ ਪਹਿਨਦੇ ਹਾਂ, ਉਦੋਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਪਹਿਨੀਏ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਤਨ ਢੱਕਣ ਨੂੰ ਮੈਨੂੰ ਵਸਤਰ ਦਿੱਤੇ ਨੇ। ਭੋਜਨ ਪ੍ਰਸ਼ਾਦਾ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਦੋ ਵਕਤ ਦੀ ਰੋਟੀ ਦਿੱਤੀ। ਕਿਉਂਕਿ ਰੋਟੀ ਦੀ ਕੀਮਤ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਇੱਕ ਇੱਕ ਦੋ ਦੋ ਡੰਗ ਰੋਟੀ ਨਹੀਂ ਮਿਲਦੀ, ਕਈਆਂ ਨੂੰ ਤਾਂ ਦੋ ਦੋ ਦਿਨ ਰੋਟੀ ਨਹੀਂ ਮਿਲਦੀ, ਜੋ ਰੋਟੀ ਦੇ ਲਈ ਤਰਸਦੇ ਰਹਿੰਦੇ ਨੇ। ਕਦੇ ਵੀ ਉਹਨਾਂ ਨੂੰ ਪੇਟ ਭਰ ਰੋਟੀ ਨਹੀਂ ਮਿਲੀ। ਸਵੇਰ ਦੀ ਮਿਲ ਜਾਵੇ ਤਾਂ ਸ਼ਾਮ ਦਾ ਫਿਕਰ ਹੁੰਦਾ ਏ। ਜੇ ਵਾਹਿਗੁਰੂ ਜੀ ਨੇ ਸਾਨੂੰ ਦੋ ਵਕਤ ਦੀ ਰੋਟੀ ਬਖਸ਼ੀ ਆ ਨਾ, ਭਾਵ ਕਿ ਦੋ ਵਕਤ ਦੀ ਰੋਟੀ ਖਾ ਕੇ ਅਸੀਂ ਸੌਂ ਰਹੇ ਹਾਂ, ਤਾਂ ਇਹਦੇ ਲਈ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰੀਏ ਕਿ ਵਾਹਿਗੁਰੂ ਜੀ ਤੁਹਾਡੀ ਬਹੁਤ ਕਿਰਪਾ ਏ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਰੋਟੀ ਖਾਈਏ। ਦੂਜੀ ਗੱਲ ਇਹ ਵੀ ਕਈਆਂ ਦੇ ਕੋਲ ਤਾਂ ਚਲੋ ਰੋਟੀ ਖਾਣ ਨੂੰ ਨਹੀਂ ਆ, ਕਈਆਂ ਦੇ ਕੋਲ ਖਾਣ ਦੇ ਲਈ ਤਾਂ ਬਹੁਤ ਕੁਝ ਆ, ਪਰ ਉਹਨਾਂ ਨੂੰ ਖਾਣ ਦਾ ਹੁਕਮ ਹੀ ਨਹੀਂ ਆ। ਹੁਣ ਕਈ ਅਮੀਰ ਲੋਕ ਨੇ, ਉਹਨਾਂ ਦੇ ਅੱਗੇ ਛੱਤੀ ਪ੍ਰਕਾਰ ਦੇ ਭੋਜਨ ਪਏ ਹੁੰਦੇ ਆ, ਉਹ ਜੋ ਚਾਹੁਣ ਖਾ ਸਕਦੇ ਆ, ਜਿਹੜੀ ਚੀਜ਼ ਲਿਆਉਣੀ ਚਾਹੁਣ ਲਿਆ ਸਕਦੇ ਨੇ, ਪਰ ਉਹਨਾਂ ਨੂੰ ਉਹ ਚੀਜ਼ ਖਾਣ ਪੀਣ ਪਹਿਨਣ ਦਾ ਹੁਕਮ ਹੀ ਨਹੀਂ ਆ, ਕਿਉਂਕਿ ਡਾਕਟਰਾਂ ਨੇ ਮਨਾ ਕੀਤਾ ਏ, ਉਹਨਾਂ ਦਾ ਸਰੀਰ ਤੰਦਰੁਸਤ ਨਹੀਂ ਆ। ਜੇ ਸਰੀਰ ਤੰਦਰੁਸਤ ਹੈ ਤਾਂ ਹੀ ਅਸੀਂ ਕੁਝ ਵੀ ਖਾ ਪੀ ਰਹੇ ਹਾਂ, ਖਾਧਾ ਪੀਤਾ ਪਚਾ ਰਹੇ ਹਾਂ। ਇਹ ਕਿੰਨੀ ਵੱਡੀ ਦਾਤ ਆ, ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਸੋ ਮੁੱਕਦੀ ਗੱਲ ਇਹ ਆ ਕਿ ਮਾਲਕ ਦਾ ਸ਼ੁਕਰਾਨਾ ਕਰਨ ਦੇ ਲਈ ਸਾਡੇ ਕੋਲ ਬਹੁਤ ਸਾਰੀਆਂ ਵਜ੍ਹਾ ਨੇ। ਜੇ ਆਪਾਂ ਚਾਹੀਏ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਸਕਦੇ ਹਾਂ। ਤਾਂ ਬਸ ਮੁੱਕਦੀ ਗੱਲ ਇਹ ਹੈ ਕਿ ਜਿੰਨਾ ਹੀ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਓਨਾ ਹੀ ਵਾਹਿਗੁਰੂ ਜੀ ਦੇ ਚਰਨਾਂ ਦੇ ਨੇੜੇ ਹੋਵਾਂਗੇ, ਵਾਹਿਗੁਰੂ ਜੀ ਦੀ ਮਿਹਰ ਕਿਰਪਾ ਨਜ਼ਰ ਸਾਡੇ ਉੱਤੇ ਹੋਵੇਗੀ, ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਵਧਣੇ ਸ਼ੁਰੂ ਹੋ ਜਾਣਗੇ, ਸਾਡੇ ਘਰ ਦੀਆਂ ਬਰਕਤਾਂ ਵਧਣਗੀਆਂ, ਸਾਡੇ ਘਰ ਦੀ ਤਰੱਕੀ ਵਧੇਗੀ। ਤਾਂ ਫਿਰ ਆਓ ਵਾਰ-ਵਾਰ ਸ਼ੁਕਰਾਨਾ ਕਰੀਏ, ਵਾਹਿਗੁਰੂ ਤੇਰਾ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।